ਲੋਕਾਂ ਨੂੰ ਸਿਹਤਮੰਦ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਜਦੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ, ਜੋ ਹੁਣ ਲੋਕ ਲਹਿਰ ਬਣ ਗਈ ਹੈ। Punjab ਭਰ 'ਚ ਹੁਣ ਤੱਕ 3176 ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ 1 ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ 2 ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲਾਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ 'ਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ punjab ਸਿਹਤਮੰਦ ਰਵੇ।
ਜੈ ਮਾਤਾ ਦੀ। ਅੱਜ ਮਤਲਬ ਦਸੰਬਰ ਦਾ ਪਹਿਲਾ ਐਤਵਾਰ ਹੈ। ਇੰਨਾ ਰਸ਼ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਦੇਖਿਆ। ਕਾਫੀ ਸਾਲ ਹੋ ਗਏ ਸਾਨੂੰ ਮਾਤਾ ਰਾਣੀ ਦੀ ਕਿਰਪਾ ਨਾਲ ਆਉਂਦੇ ਹੋਏ। ਸਾਨੂੰ ਕਦੇ ਮਤਲਬ ਦੀਪਾਵਲੀ ਤੋਂ ਬਾਅਦ ਜਿਹੜਾ ਰਸ਼ ਹੁੰਦਾ, ਉਹ ਜਾ ਕੇ ਫਿਰ ਹੋਲੇ ਤੇ ਸਟਾਰਟ ਹੁੰਦਾ ਜੀ। ਅੱਜ ਇੱਕ 31 ਦਸੰਬਰ ਲੱਗਦਾ ਵਿੱਚ ਵਧੀਆ ਤੇ ਇੰਨਾ ਰਸ਼ ਨਹੀਂ ਦੇਖਿਆ, ਪਰ ਦਸੰਬਰ ਦਾ ਮਹੀਨਾ ਹੈ ਔਰ ਭਗਤਾਂ ਨੇ ਐਨ ਵੱਧ ਚੜ੍ਹ ਕੇ ਹਿੱਸਾ ਲਿਆ ਹੋਇਆ। ਸਵੇਰ ਦਾ ਹੀ ਰਸ਼ ਚੱਲਿਆ ਹੋਇਆ ਅੱਜ। ਔਰ ਦੂਜੀ ਗੱਲ, ਮਤਲਬ ਪ੍ਰਸ਼ਾਸਨ ਵੱਲੋਂ ਇੰਨਾ ਵਧੀਆ। ਜੈ ਮਾਤਾ ਦੀ। ਅੱਜ ਮਤਲਬ ਦਸੰਬਰ ਦਾ ਪਹਿਲਾ ਐਤਵਾਰ ਹੈ। ਇੰਨਾ ਰਸ਼ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਦੇਖਿਆ। ਕਾਫੀ ਸਾਲ ਹੋ ਗਏ ਸਾਨੂੰ ਮਾਤਾ ਰਾਣੀ ਦੀ ਕਿਰਪਾ ਨਾਲ ਆਉਂਦੇ ਹੋਏ। ਸਾਨੂੰ ਕਦੇ ਮਤਲਬ ਦੀਪਾਵਲੀ ਤੋਂ ਬਾਅਦ ਜਿਹੜਾ ਰਸ਼ ਹੁੰਦਾ, ਉਹ ਜਾ ਕੇ ਫਿਰ ਹੋਲੇ ਤੇ ਸਟਾਰਟ ਹੁੰਦਾ ਜੀ। ਅੱਜ ਇੱਕ 31 ਦਸੰਬਰ ਲੱਗਦਾ ਵਿੱਚ ਵਧੀਆ ਤੇ ਇੰਨਾ ਰਸ਼ ਨਹੀਂ ਦੇਖਿਆ, ਪਰ ਦਸੰਬਰ ਦਾ ਮਹੀਨਾ ਹੈ ਔਰ ਭਗਤਾਂ ਨੇ ਐਨ ਵੱਧ ਚੜ੍ਹ ਕੇ ਹਿੱਸਾ ਲਿਆ ਹੋਇਆ। ਸਵੇਰ ਦਾ ਹੀ ਰਸ਼ ਚੱਲਿਆ ਹੋਇਆ ਅੱਜ। ਔਰ ਦੂਜੀ ਗੱਲ, ਮਤਲਬ ਪ੍ਰਸ਼ਾਸਨ ਵੱਲੋਂ ਇੰਨਾ ਵਧੀਆ। ਜੈ ਮਾਤਾ ਦੀ। ਅੱਜ ਮਤਲਬ ਦਸੰਬਰ ਦਾ ਪਹਿਲਾ ਐਤਵਾਰ ਹੈ, ਇੰਨਾ ਰਸ਼ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਦੇਖਿਆ। ਕਾਫੀ ਸਾਲ ਹੋ ਗਏ ਸਾਨੂੰ ਮਾਤਾ ਰਾਣੀ ਦੀ ਕਿਰਪਾ ਨਾਲ ਆਉਂਦੇ ਹੋਏ। ਸਾਨੂੰ ਕਦੇ ਮਤਲਬ ਦੀਪਾਵਲੀ ਤੋਂ ਬਾਅਦ ਜਿਹੜਾ ਰਸ਼ ਹੁੰਦਾ, ਉਹ ਜਾ ਕੇ ਫਿਰ ਹੋਲੇ ਤੇ ਸਟਾਰਟ ਹੁੰਦਾ ਜੀ। ਅੱਜ ਇੱਕ 31 ਦਸੰਬਰ ਲੱਗਦਾ ਵਿੱਚ ਵਧੀਆ ਤੇ ਇੰਨਾ ਰਸ਼ ਨਹੀਂ ਦੇਖਿਆ, ਪਰ ਦਸੰਬਰ ਦਾ ਮਹੀਨਾ ਹੈ ਔਰ ਭਗਤਾਂ ਨੇ ਐਨ ਵੱਧ ਚੜ੍ਹ ਕੇ ਹਿੱਸਾ ਲਿਆ ਹੋਇਆ। ਸਵੇਰ ਦਾ ਹੀ ਰਸ਼ ਚੱਲਿਆ ਹੋਇਆ ਅੱਜ। ਔਰ ਦੂਜੀ ਗੱਲ, ਮਤਲਬ ਪ੍ਰਸ਼ਾਸਨ ਵੱਲੋਂ ਇੰਨਾ ਵਧੀਆ। ਜੈ ਮਾਤਾ ਦੀ। ਅੱਜ ਮਤਲਬ ਦਸੰਬਰ ਦਾ ਪਹਿਲਾ ਐਤਵਾਰ ਹੈ, ਇੰਨਾ ਰਸ਼ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਦੇਖਿਆ। ਕਾਫੀ ਸਾਲ ਹੋ ਗਏ ਸਾਨੂੰ ਮਾਤਾ ਰਾਣੀ ਦੀ ਕਿਰਪਾ ਨਾਲ ਆਉਂਦੇ ਹੋਏ। ਸਾਨੂੰ ਕਦੇ ਮਤਲਬ ਦੀਪਾਵਲੀ ਤੋਂ ਬਾਅਦ ਜਿਹੜਾ ਰਸ਼ ਹੁੰਦਾ, ਉਹ ਜਾ ਕੇ ਫਿਰ ਹੋਲੇ ਤੇ ਸਟਾਰਟ ਹੁੰਦਾ ਜੀ। ਅੱਜ ਇੱਕ 31 ਦਸੰਬਰ ਲੱਗਦਾ ਵਿੱਚ ਵਧੀਆ ਤੇ ਇੰਨਾ ਰਸ਼ ਨਹੀਂ ਦੇਖਿਆ, ਪਰ ਦਸੰਬਰ ਦਾ ਮਹੀਨਾ ਹੈ ਔਰ ਭਗਤਾਂ ਨੇ ਐਨ ਵੱਧ ਚੜ੍ਹ ਕੇ ਹਿੱਸਾ ਲਿਆ ਹੋਇਆ। ਸਵੇਰ ਦਾ ਹੀ ਰਸ਼ ਚੱਲਿਆ ਹੋਇਆ ਅੱਜ। ਔਰ ਦੂਜੀ ਗੱਲ, ਮਤਲਬ ਪ੍ਰਸ਼ਾਸਨ ਵੱਲੋਂ ਇੰਨਾ ਵਧੀਆ।